ਲੋ ਬਾਈ, ਚੱਲਦਾ ਪੂਰਾ ਘਣ ਜੋਰਾਂ ਤੇ, ਅਖੀਰ 'ਚ ਜਾਂਦਾ ਹੋਇਆ ਕੰਮ। ਇੱਧਰ ਬਾਈ ਬਿਜਲੀ ਵਾਲੇ ਮਿਸਤਰੀ ਵੀ ਬੁਲਾਏ ਵੇ ਆ। ਠੀਕ ਹੈ ਜੀ, ਓਕੇ। ਨਾ। ਚਲੋ ਬਾਈ। ਹਾਂ, ਅੱਜ ਤਾਂ ਜਮਾਂ ਹੀ ਖਤਮ ਕਰਤਾ ਕੰਮ। ਅੱਜ ਤਾਂ ਫੱਟੇ ਚੱਕੇ ਪਏ ਆ। ਹੈਂ, ਟਰਾਲੀ ਹੋ ਜੂਗੀ ਪਿੱਛੇ। ਮੂਹਰੇ ਇੱਟੇ ਬਹੁਤ ਹੋ ਗਈ, ਟਰੈਕਟਰ ਨਹੀਂ ਆਉਣਾ, ਚੱਕ ਕੇ ਵਿੱਚ ਗਿਰ ਕੇ ਤਾਂ ਹੋਣੀ ਹੈ। ਚੱਲ ਹੁਣ ਤਾਂ ਟਰਾਲੀ ਵੀ ਪਿੱਛੇ ਚੱਲ ਜਾਇਆ ਕਰਨੀ, ਉਹ ਵੀ ਬੀਮ ਢਹਿ ਜਾਣਾ ਹਨਾ।
ਤਾਂ ਹੀ ਤੜਵਾਇਆ ਫਿਰ।
ਚਲੋ ਬਾਈ, ਚੱਲ ਰਿਹਾ ਕੰਮ। ਲੋ ਬਾਈ, ਆ ਗਈ ਲੱਕੜ ਜਿਹਦਾ ਆਪਾਂ ਪਿਛਲੇ ਬਲੌਗ 'ਚ ਦੇਖਿਆ ਵੀ ਆਰਡਰ ਦਿੱਤਾ ਦਾ। ਮਿਸਤਰੀ ਬਾਈ ਨਾਲ ਆ ਗਿਆ ਤੇ ਰੱਖ ਹੋਣੀ ਇੱਧਰ ਬਾਈ ਰਾਜੂ ਬਾਈ ਵਾਲੇ ਅੰਦਰ। ਕਾਫੀ ਦੇਰ ਤੋਂ, 2-3 ਦਿਨ ਤੋਂ ਡੇਕ ਹੋ ਰਹੀ ਸੀ, ਦੂਏ ਦਿਨ ਕਿਹਾ ਤਾ ਇਹਨਾਂ ਨੇ। ਹੋਰ ਬਾਈ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਠੀਕ ਹੈ, ਆ ਗਿਆ ਟਾਈਮ ਫਿਰ ਹੈਂ ਉਡੀਕਦੇ ਤੇ ਜਿਹਨੂੰ।
ਵਧੀਆ ਵਧੀਆ।
ਤੇ ਪਲਟਾਏ ਨਾ ਲਈ ਕੇ ਪਤੰਦਰਾ।
ਬਹੁਤ ਵਜਨ ਆ, ਹੌਲੀ ਹੌਲੀ ਰਾੜ ਪਵਾ ਕੇ
ਹਾਂ, ਦੇਖ ਤਾਂ ਬਿੱਟੂ ਬਾਈ, ਇੱਥੇ ਰੱਖਣੀ ਹੈ
ਆਹ ਉੱਥੇ ਰੱਖ ਦਿੰਦੇ ਆ ਸਾਈਡ ਤੇ ਰੱਖ।
ਕੰਧ ਦੇ ਨਾਲ। ਆ ਦੇਖ,
ਨਹੀਂ ਸਾਈਕਲ ਆਪਾਂ ਇੱਥੇ ਲਾ ਦਿੰਦੇ ਬਾਈ।
ਇੱਥੇ ਇੱਥੇ ਲਾ ਦੇਣੀ ਕੰਧ ਨਾਲ।
ਹਾਂ,
ਦੇਖੀ ਬਾਈ ਕਿ
ਤੁਸੀਂ ਸਾਈਕਲ
ਬਸ
ਸਾਈਕਲ ਚੱਕੀ ਗਾਹਾਂ ਕਰਾ ਦੇ।
ਕਰਿਓ ਜੀ ਅੱਗੇ ਥੋੜਾ ਜਿਹਾ ਹੋਰ ਕਰ ਦੋ ਅੱਗੇ। ਆਉਣ ਦੋ ਜੀ, ਆਉਣ ਦੋ, ਆਉਣ ਦੋ। ਬਸ। ਲੋ ਬਾਈ, ਬਣ ਗਈ ਜਗ੍ਹਾ।
ਨਹੀਂ ਨਹੀਂ, ਐਂ ਰੱਖ ਕੇ ਥੱਲੇ ਐਂ ਲੰਘ ਜੇ ਕੰਮ।
ਲਓ ਜੀ, ਸਾਰਾ ਸਮਾਨ ਚੱਕ ਦੇ ਟੋਟਾ ਫਿਰ ਬਾਈ।
ਚੱਕ ਚੱਕ ਦੇਣਾ ਰੋਟਾ।
ਮਾੜਾ ਜਿਹਾ ਉੱਧਰ ਨੂੰ ਕਰ ਦੇ ਬਸ।
ਮੈਂ ਕਰ ਦੇਣਾ, ਕਲੀ ਵਾਲਾ ਬੋਟਾ ਹੋਇਆ ਨਾ ਜਗਾੜ, ਉਹਨੂੰ ਪਾ ਦੇਣਾ ਵਿੱਚ ਥੱਲੇ ਰੱਖ ਕੇ।
ਅੱਛਾ
ਇਹ ਆਵੇ ਬਾਕੀ ਜਾਂਦੀ ਆ।
ਚਲ ਲਓ ਜੀ, ਆ ਬਈ ਚਮਕਦੀ ਤਾਂ ਔਕਣਾ ਹੀ ਆ ਪਲਾਈ ਬਿੱਟੂ,
ਲੱਗੇ ਆ ਦੇਖ, ਤੇਰੇ ਹੋਰ ਪੀਸ ਦਿਖਾਉਂਗਾ ਮੈਂ, ਉਹ ਦੇਖੂਗਾ ਇਹਦਾ ਨਾਲ ਕਿੰਨਾ ਫਰਕ ਹੈ।
ਲੱਗੇ ਪਈ ਆ ਹਨਾ। ਲੈ ਬਈ ਸਫਾਈ ਵੀ ਹੋ ਗਈ ਇੱਧਰ। ਹੋਰ ਟਿਕਾਣੇ ਪਈ ਰਹੂਗੀ ਤੇਰੇ ਕਾਣੇ, ਜਾਂ ਲੋੜ ਆਪਾਂ ਚੱਕ ਲੈ ਜਾਣੀ ਉਰੇ ਤੇ ਟਰੈਕਟਰ ਪਰ ਆਪਣੇ ਪਰ ਪਾ ਕੇ ਰੇੜਾ।
ਨਹੀਂ, ਜਦ ਵੀ ਆਪਾਂ ਨੇ ਉੱਥੇ ਵੀ ਦੁਕਾਨ 'ਤੇ ਲਾਉਣਾ ਹੈ, 10-10 ਪੀਸ ਲਿਜਾਈ ਜਾਉਂਗੇ, ਲਾਈ ਜਾਉਂਗੇ।
ਹਾਂ, ਆਹੋ ਟਰੈਕਟਰ ਪਰ ਰੇੜੇ ਪਰ ਲੱਦ ਕੇ ਲੈ ਜੇ ਕਰੂੰਗੇ।
ਹਾਂ, 10 ਪੀਸ ਲਾ ਕੇ ਫੇਰ ਹੋ ਜਾ।
ਉਹ ਬਾਲਟੀਆਂ ਚੱਕ ਹੋਣੀਆਂ ਬਾਈ ਪਹਿਲਾਂ,
ਬਾਈ ਕਿਹੜੀ ਬਾਈ?
25-25 ਲੀਟਰ ਦੀਆਂ ਹੈ।
PV ਦੀ 40 ਲੀਟਰ ਮਰੀਨ ਤੇ ਮਰੀਨ ਕਲਾਸ ਦੂਆ ਤਾਂ ਫਿਰ ਇਹ
ਚੱਲ ਬਾਲਟੀਆਂ ਬਣ ਗਈਆਂ ਬਹਾਨੇ ਨਾਲ ਦੋ,
ਮਹਿੰਗੀਆਂ ਥੋੜ੍ਹਾ।
ਠੀਕ ਨੀ ਬਿੱਟੂ? ਲੈ ਬਾਈ ਫੈਵੀਕੋਲ 25-25 ਲੀਟਰ ਦੀਆਂ ਲੱਗਦੀਆਂ ਮੈਨੂੰ ਇਹ।
ਨਾ 20 ਲੀਟਰ ਬਾਈ, 20 ਹੁੰਦਾ 25 ਨਹੀਂ, ਇਹ ਪੈਂਟ ਕੰਪਨੀ ਵੀ ਇਹ ਕੱਢਦੀ ਹੈ।
ਅੱਛਾ
ਕੰਪਨੀ ਨਾਲ ਆਏ ਫੈਵੀਕੋਲ ਵਾਲਿਆਂ ਦਾ ਤਾਂ ਬਹੁਤ ਮਹਿੰਗਾ ਗਾ ਮਰੀਨ, ਇਹਦਾ ਉਵੇਂ ਹੀ ਭੈਣ 350 ਦਾ ਕਿਲੋ।
ਬੜਾ ਹੁਣ ਦੇਖ ਲਈ ਵੀ ਜਿਹੜਾ ਵਧੀਆ ਹੈ, ਸਭ ਤੋਂ ਉੱਪਰ ਟੌਪ ਆ ਨਾ ਇਹ।
ਇਹਦੇ ਥੱਲੇ ਹੀ ਆ ਸਾਰੇ, ਇਹਦੇ ਉੱਪਰ ਕੋਈ ਨਹੀਂ ਹੈਗਾ। ਫੈਵੀਕੋਲ ਸਰਚ ਮਾਰ ਕੇ ਦੇਖ ਲਈ ਮਰੀਨ
ਠੀਕ ਹੈ।
ਸਾਰਿਆਂ ਦਾ ਬਾਪ ਇਹਦੇ ਥੱਲੇ ਆ, ਹੋਰ ਸਾਰੇ ਬ੍ਰਾਂਡ ਸਾਰਿਆਂ ਨਾਲੋਂ ਮਹਿੰਗਾ ਇਹ।
ਅੱਛਾ
ਹਾਂ, 350 ਰੁਪਏ ਕਿਲੋ ਹੈ।
ਚਲ ਕੋਈ ਨਹੀਂ, ਜੋ ਹੈਗਾ ਹੁਣ ਇਹਦੇ ਸਿਰ ਪਰ ਇਹ ਕੰਮ ਆ ਸਾਰਾ।
ਲੈ ਆਏ।
ਇਹ ਪੱਲੇ ਆ ਸਨੱਕਾ ਲੱਗਣਾ ਇਹਨਾਂ ਨੂੰ, ਇਹਨੂੰ ਫਿਰ ਖੜੇ ਕਰ ਲੈ ਇੱਕ ਸਾਈਡ।
ਹਾਂ, ਕਦੇ ਨਹੀਂ, ਮੈਂ ਕਹਿੰਦਾ ਇਹਨੂੰ ਥੱਲੇ ਨਾ ਪਾ, ਇਹਨੂੰ ਭੈਣ ਤੋਂ ਉੱਪਰ ਰੱਖ ਦੇ, ਉਹ ਥੱਲੇ ਸੜ ਸਾਲੀ ਨੂੰ। ਆਇਆ ਤੂੰ ਥੱਲੇ ਆ ਬਾਈ, ਫੜਾਈ ਜਾਊਂਗਾ ਉੱਪਰ ਦੇ ਥੱਲੇ ਆ।
ਤੁਹਾਨੂੰ ਪਤਾ ਬਾਈ ਜਿੱਥੇ ਰੱਖਣਾ ਹੁਣ ਤੁਸੀਂ ਰੱਖਿਓਗੇ ਕਿ ਬਾਈ ਤੁਸੀਂ ਆਪ ਕੱਢਣਾ,
ਹਾਂ,
ਪੇਟੀ ਪਰ ਰੱਖ ਲਓ
ਤੁਹਾਨੂੰ ਪਤਾ ਏ।
ਜਾਂ ਉਹ ਬੈੱਡ ਨਾਲ
ਇਹ ਵੀ ਬੈੱਡ ਬੁੱਡ ਵਾਲਿਆਂ ਪਰ ਸਮਾਨ ਰੱਖਦੇ।
ਇਹ ਉੱਪਰ ਰੱਖ ਦੂੰਗੀ ਮੈਂ ਕਹਿੰਦਾ ਇਹ ਥੱਲੇ।
ਆਹੋ, ਬੱਖੀ ਪਰ ਬੈੱਡ ਨਾਲ।
ਹਾਂ, ਉਹ ਉੱਥੇ ਗੱਡ ਨਾ ਖੜਾ ਕਰਿਆ 8 ਪੀਸ
ਚਲੋ ਬਾਈ ਚੱਲਦਾ ਕੰਮ। ਬੱਲਬ ਬਾਲ ਦਿੰਦਾ। ਆਹੋ ਠੀਕ ਹੈ, ਤੇਰੇ ਕਹਾਣੇ ਗਾਡਰ ਨਾਲ ਖੜਾ ਕਰਦੇ।
ਥੱਲੇ ਲਾ ਦੇ।
ਲੈ ਬਾਈ ਬਲ ਗਿਆ ਬੱਲਬ, ਇੱਧਰ ਵੀ ਬਾਲ ਦਿੰਦੇ ਆ। ਲੈ ਠੀਕ ਆ।
ਇਹ ਲੱਗੇ ਦੋ ਅੱਗੇ ਸਲਾਈਡਿੰਗ ਸਲਾਈਡਿੰਗ ਵਾਲੇ ਦੋ।
ਹੈਂ? ਓਕੇ।
ਕਾਰਡਬੋਰਡ ਦੇ ਇਹ ਲੱਗ ਜਾਂਦੇ ਲੱਗੇ।
ਠੀਕ ਹੈ। ਚੀਜ਼ ਤਾਂ ਆਪਾਂ ਮਾੜੀ ਕੋਈ ਲਿਆਏ ਨਹੀਂ ਹੈਗੇ, ਐਵੇਂ ਕਹੀਏ।
ਇੱਕ ਨੰਬਰ ਆ ਸਾਰਾ ਜਾਂ ਫੇਸ ਦੇ ਫੇਸ ਦੇ ਬੋਰਡ ਫੇਸ ਪਰ ਹੁੰਦਾ ਫਾਈਨ ਬਸ।
ਹੈਂ? ਹੂੰ। ਚਲੋ ਬਾਈ, ਚੱਲਦਾ ਕੰਮ। ਲੋ ਬਾਈ, ਗਿਆ ਉਧਰ ਸਮਾਨ। ਕਿੰਨੀਆਂ ਰਹਿ ਗਈਆਂ? ਦੋ ਸੀਟਾਂ। ਤੇ ਆ ਲੋ ਆਹ, ਤੇ ਬਾਕੀ ਬਾਈ ਆਹ ਸੀਟਾਂ ਪਹਿਲਾਂ ਉਤਰ ਗਈਆਂ ਤੀਆਂ,
ਹੁਣ ਟਾਈਮ ਲੱਗਦਾ ਜੀ। ਦੋ ਹੀ ਜਾਂਦੇ।
ਬਾਕੀ ਉੱਧਰ ਉਹ ਪਈਆਂ। ਆ ਲੋ ਅਖੀਰਲਾ ਕੰਮ। ਆ ਵੀ ਸ਼ੀਟ ਬਾਈ ਬਹੁਤ ਮੋਟੀ ਆ। ਇਹ ਆ ਬਣਨੇ ਜਿਹੜੇ ਲੱਗਣੇ ਆ ਕੱਪ ਬੋਰਡ ਨੂੰ ਦਰਵਾਜ਼ਾ। ਚਲੋ।
ਉਹ ਆ।
ਉਹ ਰੱਖ ਲੈ ਪਹਿਲਾਂ ਪਿੱਠੂ ਉੱਪਰ। ਇਹਦਾ ਕੰਮ ਪੱਕਾ ਹੀ ਹੋ ਗਿਆ, ਪਾਣੀ ਵੀ ਨਹੀਂ ਪੈਣਾ ਇਹਦੇ ਪਰ। ਪੱਕਾ ਹੀ ਕੰਮ ਹੋ ਗਿਆ, ਜਾਂ ਪਲਾਸਟਿਕ ਦੀਆਂ ਸੀਟਾਂ ਆ ਜਾਣੀਆਂ ਉੱਪਰ। ਲੋ ਜੀ, ਚਲੋ। ਲੋ ਲੋ ਬਈ, ਆਪਣਾ ਬੰਦਾ ਚੱਲਿਆ ਸਕੂਲ। ਸੁਬਾਹ ਸੁਬਾਹ ਤਿਆਰ ਹੋਈ ਬੈਠਾ, ਜਾਣ ਨੂੰ ਇਹਦਾ ਜੀਅ ਨਹੀਂ ਕਰਦਾ। ਉਹ ਸਾਹਮਣੇ ਤੇ ਆਉਣੀ ਬਾਈ ਬੱਸ। ਪੁੱਛਦੇ ਆ, ਜਾਣਾ ਸਕੂਲ? ਜਾਣਾ? ਖੰਘ ਹੋਈ ਵੀ ਆ। ਹੋਰ ਖਾ ਲਿਆ ਕਰ ਪਕੌੜੀਆਂ ਲੇਜ਼ ਲੈ ਕੇ ਦੁਕਾਨ ਤੇ। ਖਾਊਂਗਾ ਅੱਜ ਤੇ? ਹੈਂ, ਦੱਸ ਦੇ। ਇਹ ਹਟਦਾ ਨਹੀਂ ਬਾਈ, ਪਕੌੜੀਆਂ ਤੇ ਲੇਜ ਦੋਨੇ ਚੀਜ਼ਾਂ ਲੈ ਕੇ ਖਾਂਦਾ। ਠੀਕ, ਚਲੋ ਚੱਲ ਰਿਹਾ ਕੰਮ ਬਾਈ। ਮੌਸਮ ਮੀਂਹ ਚੱਲ ਪਿਆ, ਸ਼ੁਰੂ ਹੋ ਗਿਆ। ਆਹ ਦੇਖੋ ਅੱਗੇ ਬਾਈ, ਮਾਰੋ ਮਾਰ ਨਿਆਣੇ ਜਾਂਦੇ ਆ। ਬਰੀਕ ਬਰੀਕ ਕਣੀ ਦਾ ਮੀਂਹ ਲੱਗ ਗਿਆ ਪੈਣ। ਆਹ ਦੇਖੋ, ਘਰ ਤੇ ਆਇਆ ਪਰਮ ਹੁਣ ਮੋਟਰਸਾਈਕਲ ਪਰ। ਬਾਕੀ ਬੱਦਲਵਾਈ ਪੂਰੀ ਹੈ ਨਾ। ਠੀਕ ਹੈ ਕਿ ਜਾਣਾ ਨਹੀਂ ਅੱਜ? ਛੁੱਟੀ ਓ ਕਰ ਲਈਏ, ਮੀਂਹ ਆ ਗਿਆ। ਚੱਲੀਏ ਘਰ ਨੂੰ? ਹਾਂ, ਚੱਲੀਏ। ਚੱਲ ਠੀਕ ਹੈ, ਆ ਜਾ ਫਿਰ। ਆ ਗਈ ਉਹ ਦੇ ਬੱਸ ਆ ਗਈ, ਉਹ ਆ ਗਈ ਬਾਈ ਬੱਸ। ਆ ਜਾ ਫਿਰ, ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਥੇ ਚੜਾ ਦੇਣਾ ਸਾਨੂੰ।
ਲੈ ਬਈ ਆ ਜਾਓ, ਮੀਂਹ ਕਰਕੇ। ਆ ਜਾ, ਆ ਜਾ, ਆ ਜਾ, ਟੱਪਿਆ ਪਰ ਆ ਜਾ, ਆ ਜਾ, ਆ ਜਾ। ਚਲੋ ਚੜ੍ਹ ਜਾਓ। ਲੈ ਬਾਈ, ਵਾਈਪਰ ਲੱਗੇ ਬੱਸ ਦੇ ਵੀ। ਚਲੋ ਓਕੇ ਬਾਏ, ਟਾਟਾ। ਆ ਲੈ ਬਾਈ, ਸਾਜਰੀ ਬੰਦੇ ਕੈਦ ਹੋ ਗਏ। ਚਲੋ ਬਾਰਿਸ਼ ਸ਼ੁਰੂ। ਲਓ ਬਾਈ, ਚਲੋ ਜੀ।